ਪੰਜਾਬ ਸਰਕਾਰ ਦਾ ਬਜਟ ਇਜਲਾਸ ਸ਼ੁਰੂ ਹੋਣ ਵਾਲਾ ਹੈ। ਇਹਦੀਆਂ ਤਰੀਕਾਂ ਦਾ ਐਲਾਨ ਹੋ ਗਿਆ ਸੀ ਤੇ ਇਹਨਾਂ ਤਰੀਕਾਂ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ ਰਾਜਪਾਲ ਗੁਲਾਬ ਚੰਦ ਕਟਾਰੀਆ ਹੋਰਾਂ ਵੱਲੋਂ, ਯਾਨੀ ਕਿ ਉਹਨਾਂ ਨੇ ਇਸ ਫੈਸਲੇ ਤੇ ਮੋਹਰ ਲਾ ਦਿੱਤੀ ਹੈ। ਇਜਾਜ਼ਤ ਲੈਣੀ ਹੁੰਦੀ ਹੈ ਜੀ ਤੇ ਇੱਕੀ ਮਾਰਚ ਤੋਂ ਇਹ ਇਜਲਾਸ ਸ਼ੁਰੂ ਹੋਣ ਜਾ ਰਿਹਾ ਹੈ।
ਧਰਮਿੰਦਰ ਜੀ, ਸ਼ਿਸ਼ਟਾਚਾਰ ਦੇ ਮੁਤਾਬਕ ਹੈ ਇਹ ਕਿ ਰਾਜਪਾਲ ਸਾਹਿਬ ਤੋਂ ਜਦੋਂ ਬਜਟ ਸੈਸ਼ਨ ਸ਼ੁਰੂ ਹੁੰਦਾ, ਨਵਾਂ ਸੈਸ਼ਨ ਸ਼ੁਰੂ ਹੁੰਦਾ, ਉਹਦੀ ਮਨਜ਼ੂਰੀ ਵੀ ਲੈਣੀ ਪੈਂਦੀ ਹੈ ਤੇ ਰਾਜਪਾਲ ਸਾਹਿਬ ਆ ਕੇ ਆਪਣਾ ਭਾਸ਼ਣ ਵੀ ਦਿੰਦੇ ਨੇ। ਇਹ ਬਜਟ ਕਹਿਣ ਨੂੰ ਸੱਤ ਦਿਨਾਂ ਦਾ ਹੈ, ਦੋ ਦਿਨ ਛੁੱਟੀਆਂ ਨੇ, ਰਹਿ ਗਿਆ ਪੰਜ ਦਿਨ। ਅਖੀਰਲੇ ਦਿਨ ਚ ਤਾਂ ਕਾਹਲੀ ਹੁੰਦੀ ਆ, ਗਿਆਰਾਂ ਕੁ ਵਜੇ ਨਿਬੇੜ ਦਿੰਦੇ ਨੇ। ਜਦੋਂ ਸੱਤਾ ਤੋਂ ਬਾਹਰ ਸੀ ਤਾਂ ਇਹੀ ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ ਸੈਸ਼ਨ ਲੰਬੇ ਹੋਣੇ ਚਾਹੀਦੇ ਆ। ਅਸੀਂ ਦੇਖਿਆ ਹੋਇਆ ਧਰਮਿੰਦਰ ਕਿ ਇਹ ਸੈਸ਼ਨ ਨੱਬੇ ਨੱਬੇ ਦਿਨ ਵੀ ਚੱਲੇ ਨੇ, ਇਹ ਸੈਸ਼ਨ ਚਾਲੀ ਪੰਤਾਲੀ ਦਿਨ ਤਾਂ ਅਕਸਰ ਚੱਲਦੇ ਦੇਖੇ ਨੇ ਤੇ ਇਹ ਆਪਦੇ ਨਾਲ ਦੇ ਰਾਜ ਤੋਂ ਹੀ ਸਬਕ ਸਿੱਖ ਲੈਣ। ਇਹ ਸਤਾਈ ਤਰੀਕ ਦੇ ਵਿੱਚ ਹਾਕਮ ਧਿਰ ਤੇ ਵਿਰੋਧੀ ਧਿਰਾਂ ਇਹ ਬਜਟ ਦੇ ਉੱਤੇ ਬਹਿਸ ਕਰ ਲੈਣਗੀਆਂ। ਚੱਜ ਦੀਆਂ ਗੱਲਾਂ ਦੇ ਉੱਤੇ ਉਹ ਪੁਰਾਣੀਆਂ ਬਹਿਸਾਂ ਉਹ ਕਿਤੇ ਨਜ਼ਰ ਨਹੀਂ ਆ ਰਹੀਆਂ।
ਪੰਜਾਬ ਸਰਕਾਰ ਦਾ ਬਜਟ ਇਜਲਾਸ ਸ਼ੁਰੂ ਹੋਣ ਵਾਲਾ ਹੈ। ਇਹਦੀਆਂ ਤਰੀਕਾਂ ਦਾ ਐਲਾਨ ਹੋ ਗਿਆ ਸੀ ਤੇ ਇਹਨਾਂ ਤਰੀਕਾਂ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ ਰਾਜਪਾਲ ਗੁਲਾਬ ਚੰਦ ਕਟਾਰੀਆ ਹੋਰਾਂ ਵੱਲੋਂ, ਯਾਨੀ ਕਿ ਉਹਨਾਂ ਨੇ ਇਸ ਫੈਸਲੇ ਤੇ ਮੋਹਰ ਲਾ ਦਿੱਤੀ ਹੈ। ਇਜਾਜ਼ਤ ਲੈਣੀ ਹੁੰਦੀ ਹੈ ਜੀ ਤੇ ਇੱਕੀ ਮਾਰਚ ਤੋਂ ਇਹ ਇਜਲਾਸ ਸ਼ੁਰੂ ਹੋਣ ਜਾ ਰਿਹਾ ਹੈ ਜੀ।
ਧਰਮਿੰਦਰ ਜੀ, ਸ਼ਿਸ਼ਟਾਚਾਰ ਦੇ ਮੁਤਾਬਕ ਹੈ ਇਹ ਕਿ ਰਾਜਪਾਲ ਸਾਹਿਬ ਤੋਂ ਜਦੋਂ ਬਜਟ ਸੈਸ਼ਨ ਸ਼ੁਰੂ ਹੁੰਦਾ, ਨਵਾਂ ਸੈਸ਼ਨ ਸ਼ੁਰੂ ਹੁੰਦਾ, ਉਹਦੀ ਮਨਜ਼ੂਰੀ ਵੀ ਲੈਣੀ ਪੈਂਦੀ ਹੈ ਤੇ ਰਾਜਪਾਲ ਸਾਹਿਬ ਆ ਕੇ ਆਪਣਾ ਭਾਸ਼ਣ ਵੀ ਦਿੰਦੇ ਨੇ। ਪਹਿਲੇ ਦਿਨ ਇੱਕੀ ਤਰੀਕ ਨੂੰ ਉਹ ਭਾਸ਼ਣ ਵੀ ਦੇਣਗੇ ਜਾਂ ਹੋ ਸਕਦਾ ਅਗਲੀ ਕੋਈ ਤਰੀਕ ਰੱਖ ਲਈ ਹੋਵੇ, ਉਹਨਾਂ ਨੇ ਮਨਜ਼ੂਰੀ ਦੇਤੀ। ਨਹੀਂ ਤਾਂ ਪੰਜਾਬ ਸਰਕਾਰ ਦਾ ਪਿਛਲੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਸਾਹਿਬ ਦੇ ਨਾਲ ਅਕਸਰ ਹੀ ਛੱਤੀ ਦਾ ਅੰਕੜਾ ਬਣਿਆ ਰਹਿੰਦਾ ਸੀ। ਚਲੋ ਖੈਰ, ਇਹ ਬਜਟ ਕਹਿਣ ਨੂੰ ਸੱਤ ਦਿਨਾਂ ਦਾ ਹੈ, ਦੋ ਦਿਨ ਛੁੱਟੀਆਂ ਨੇ, ਰਹਿ ਗਿਆ ਪੰਜ ਦਿਨ। ਅਖੀਰਲੇ ਦਿਨ ਚ ਤਾਂ ਕਾਹਲੀ ਹੁੰਦੀ ਆ, ਗਿਆਰਾਂ ਕੁ ਵਜੇ ਨਿਬੇੜ ਦਿੰਦੇ ਨੇ।
ਜਦੋਂ ਸੱਤਾ ਤੋਂ ਬਾਹਰ ਸੀ ਤਾਂ ਇਹੀ ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ ਸੈਸ਼ਨ ਲੰਬੇ ਹੋਣੇ ਚਾਹੀਦੇ ਆ। ਅਸੀਂ ਦੇਖਿਆ ਹੋਇਆ ਤਰਵਿੰਦਰ ਕਿ ਇਹ ਸੈਸ਼ਨ ਨੱਬੇ ਨੱਬੇ ਦਿਨ ਵੀ ਚੱਲੇ ਨੇ। ਇਹ ਸੈਸ਼ਨ ਚਾਲੀ ਪੰਤਾਲੀ ਦਿਨ ਤਾਂ ਅਕਸਰ ਚੱਲਦੇ ਦੇਖੇ ਨੇ ਤੇ ਇਹ ਆਪਦੇ ਨਾਲ ਦੇ ਰਾਜ ਤੋਂ ਹੀ ਸਬਕ ਸਿੱਖ ਲੈਣ, ਜਿਨ੍ਹਾਂ ਦਾ ਬਜਟ ਸੈਸ਼ਨ ਸੱਤ ਮਾਰਚ ਤੋਂ ਸ਼ੁਰੂ ਹੋਇਆ ਵਾ, ਅਠਾਈ ਤੱਕ ਰਹਿਣਾ,
ਹੂੰ ਜੀ,
ਚੌਦਾਂ ਦਿਨ ਵੱਧ ਹੈ ਇਹਨਾਂ ਨੂੰ। ਤੇ ਇੱਕ ਦਿਨ ਚੀਮਾ ਸਾਹਿਬ ਨੇ ਬਜਟ ਪੇਸ਼ ਕਰ ਦੇਣਾ, ਉਹ ਮੇਰੇ ਖਿਆਲ ਛੱਬੀ ਨੂੰ ਹੈ।
ਹੂੰ
ਗਾਹਾਂ ਫਿਰ ਬਜਟ ਦੇ ਬਹਿਸ ਕਦੋਂ ਹੋਵੇਗੀ? ਅਠਾਈ ਨੂੰ ਤਾਂ ਸਮਾਪਤੀ ਹੈ।
ਹੂੰ
ਕੀ ਸਤਾਈ ਤਰੀਕ ਦੇ ਵਿੱਚ ਹਾਕਮ ਧਿਰ ਤੇ ਵਿਰੋਧੀ ਧਿਰਾਂ ਇਹ ਬਜਟ ਦੇ ਉੱਤੇ ਬਹਿਸ ਕਰ ਲੈਣਗੀਆਂ? ਇਹੋ ਤਾਂ ਕਾਰਨ ਹੈ ਕਿ ਚੱਜ ਦੀਆਂ ਗੱਲਾਂ ਦੇ ਉੱਤੇ ਉਹ ਪੁਰਾਣੀਆਂ ਬਹਿਸਾਂ ਉਹ ਕਿਤੇ ਨਜ਼ਰ ਨਹੀਂ ਆ ਰਹੀਆਂ। ਚੰਗਾ ਹੋਵੇ ਕਿ ਇਹ ਬਜਟ ਲੰਬੇ ਹੋਣ, ਸਾਰਿਆਂ ਨੂੰ ਮੌਕਾ ਮਿਲੇ, ਭਾਵੇਂ ਕਿਸੇ ਨੂੰ ਬਹੁਤਾ ਬੋਲਣਾ ਆਉਂਦਾ ਨਹੀਂ ਆਉਂਦਾ, ਮੌਕਾ ਦਿੱਤਾ ਜਾਵੇਗਾ। ਜੇ ਮੌਕਾ ਮਿਲੇਗਾ ਤਾਂ ਹੀ ਉਹ ਸਿੱਖੇਗਾ। ਚਲੋ ਵੇਖਦੇ ਹਾਂ ਹੁਣ ਅੱਗੇ ਜਾ ਕੇ। ਉਹਦੇ ਵਧਾ ਤਾਂ ਸਕਦੇ ਨਹੀਂ, ਨਾ ਹੀ ਐਡੀ ਜ਼ਰੂਰਤ ਹੈ। ਡਰ ਬਹੁਤ ਹੈ ਕਿ ਵਿਰੋਧੀ ਧਿਰਾਂ ਵਾਲੇ ਪਤਾ ਨਹੀਂ ਕੀ ਕਰ ਦੇਣਗੇ। ਵੈਸੇ ਚੰਗਾ ਹੁੰਦਾ ਜੇ ਇਹ ਇਸ ਬਜਟ ਸੈਸ਼ਨ ਨੂੰ ਲੰਬਾ ਰੱਖਦੇ, ਚੰਗੀਆਂ ਬਹਿਸਾਂ ਕਰਾਉਂਦੇ। ਇਹ ਨਹੀਂ ਹੈ ਕਿ ਸਾਰਾ ਕੁਝ ਮੈਨੂੰ ਪਤਾ ਹੈ, ਲੈ ਇਹ ਤਾਂ ਸਾਰਾ ਕੁਝ ਮੈਨੂੰ ਪਹਿਲਾਂ ਹੀ ਪਤਾ ਹੈ। ਇਹਨੂੰ ਛੱਡ ਕੇ ਦੂਜੇ ਨੂੰ ਵੀ ਸੁਣੋ, ਜ਼ਿਆਦਾ ਵਧੀਆ ਹੁੰਦਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।